ਕਿਸਾਨ ਭਰਾਵੋ ਇੱਕ ਤਰਫ ਤੇ ਪੰਜਾਬ ਸਰਕਾਰ ਜਦੋਂ ਰਿੱਟ ਦਾਖਲ ਕੀਤੀ ਜਗਜੀਤ ਸਿੰਘ ਢੱਲੇਵਾਲ ਜੀ ਦੇ ਹਾਲਾਤਾਂ ਬਾਰੇ ਮੋਰਚੇ ਦੇ ਹਾਲਾਤਾਂ ਬਾਰੇ ਮੋਰਚਾ ਚੁੱਕਣ ਵਾਸਤੇ ਸਾਡੇ ਐਡਵੋਕੇਟ ਭਰਾ ਗੁਰਮੋਹਨਪ੍ਰੀਤ ਸਿੰਘ ਅੰਗਰੇਜ਼ ਸਿੰਘ ਤੇ ਹੋਰ ਵਕੀਲ ਭਰਾਵਾਂ ਨੇ ਜਿਹੜੀ ਮੋਰਚੇ ਦੇ ਲਈ ਪਟੀਸ਼ਨ ਦਾਇਰ ਕੀਤੀ ਸਟੇਟਸ ਜਾਣਨ ਵਾਸਤੇ ਉਸ ਦੇ ਵਿੱਚ ਕਹਿ ਰਹੇ ਵੀ ਅਸੀਂ ਢੱਲੇਵਾਲ ਨੂੰ ਗ੍ਰਿਫਤਾਰ ਨਹੀਂ ਕੀਤਾ ਅਸੀਂ ਕੋਈ ਬਲ ਪ੍ਰਯੋਗ ਨਹੀਂ ਕੀਤਾ ਤੇ ਉੱਥੇ ਬੜੇ ਸ਼ਾਂਤੀਪੂਰਤ ਤਰੀਕੇ ਨਾਲ ਸਮਾਨ ਉਠਾਇਆ ਗਿਆ ਤੇ ਅੱਜ ਦੱਸ ਦਿੰਨੇ ਆ ਉਹ ਪਟੀਸ਼ਨ ਤੋਂ ਬਾਅਦ ਬਹੁਤ ਸਾਰੇ ਕਿਸਾਨਾਂ ਨੂੰ ਰਿਹਾ ਕੀਤਾ ਗਿਆ 111 ਬੀਬੀਆਂ ਸੀ ਪਟਿਆਲਾ ਜਿਲ੍ਹੇ ਤੋਂ ਰਿਹਾ ਕੀਤੀਆਂ ਨਾਭਾ ਜੇਲ੍ਹ ਤੋਂ ਰਿਹਾ ਕੀਤੇ ਗਏ ਤੇ ਇੱਕ ਤਰਫ ਤੇ ਕਿਸਾਨਾਂ ਨੂੰ ਰਿਹਾ ਕੀਤਾ ਜਾ ਰਿਹਾ ਹੈ ਦੂਜੀ ਤਰਫ ਫਿਰ ਤੋਂ ਦੁਬਾਰਾ ਤੋਂ ਕਿਸਾਨਾਂ ਨੂੰ ਪੜਨ ਪੜੋ ਪੜਾਈ ਦਾ ਕੰਮ ਜਾਰੀ ਹੋ ਰਿਹਾ ਹੈ ਅੱਜ ਸਵੇਰੇ ਠੀਕ 4:30 ਵਜੇ ਜਿਹੜੇ ਸਾਡੇ ਭੰਗੂ ਸਾਹਿਬ ਨੇ ਗੁਰਿੰਦਰ ਸਿੰਘ ਭੰਗੂ ਛੇਰੇ ਪੰਜਾਬ ਯੂਨੀਅਨ ਦੇ ਸੁਪਾ ਪ੍ਰਧਾਨ ਉਹਨਾਂ ਦੇ ਘਰੇ ਚਮਕੌਰ ਸਾਹਿਬ ਦੇ ਵਿੱਚ ਉਹਨਾਂ ਦਾ ਨੇੜੇ ਪਿੰਡ ਹੈ ਉੱਥੇ ਘਰੇ ਉਹਨਾਂ ਦੇ ਵੱਡੀ ਗਿਣਤੀ ਵਿੱਚ 30 40 ਪੁਲਿਸ ਵਾਲੇ ਮੁਲਾਜ਼ਮ ਜਾਂਦੇ ਆ ਉਹਨਾਂ ਦੇ ਘਰ ਨੂੰ ਜਿਹੜਾ ਜਾ ਕੇ ਉਹਨਾਂ ਨੂੰ ਰੈਸ਼ ਕਰਨ ਦੀ ਕੋਸ਼ਿਸ਼ ਕਰਦੇ ਆ ਲੇਕਿਨ ਉਹ ਸਾਈਡ ਤੇ ਹੁੰਦੇ ਆ ਨਹੀਂ ਫੜੇ ਜਾਂਦੇ ਉਹਨਾਂ ਦੇ ਬੱਚੇ ਨਾਲ ਵੀ ਜਿਹੜਾ ਹੈ ਉਹਨਾਂ ਨੂੰ ਗਲਤ ਬੋਲਿਆ ਜਾਂਦਾ ਪਰਿਵਾਰ ਨੂੰ ਗਲਤ ਬੋਲਿਆ ਜਾਂਦਾ ਉਸੇ ਹੀ ਟਾਈਮ 5 ਵਜੇ ਦੇ ਕਰੀਬ ਤਰਨਤਾਰਨ ਦੇ ਵਿੱਚ ਕੋਟਕੁੱਡਾ ਦੇ ਵਿੱਚ ਸਾਡੇ ਸੀਨੀਅਰ ਕਿਸਾਨ ਆਗੂ ਪੰਜਾਬ ਜਿਹੜੀ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਪੁੱਟਾ ਤੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਪੁੱਟਾ ਜਿਹੜੀ ਕਿ ਖਨੋਰੀ ਤੇ ਲਗਾਤਾਰ ਸਿਵਮਾਨ ਵੰਭਾਰੇ ਸੀ ਐਸ ਕੇ ਐਮ ਨਾਨ ਪ੍ਰਟੀਕਲ ਦੇ ਸੀਨੀਅਰ ਆਗੂ ਨੇ ਉਹਨਾਂ ਦੇ ਘਰੇ ਵੱਡੀ ਗਿਣਤੀ ਚ ਪੁਲਿਸ ਜਾਂਦੀ ਆ ਉਹਨਾਂ ਨੂੰ ਫੜੋ ਫੜਾਈ ਵਾਸਤੇ ਜਾਂਦੀ ਐ ਹੋਰ ਕਈ ਕਿਸਾਨ ਆਗੂਆਂ ਦੇ ਘਰੇ ਪੁਲਿਸ ਜਾਂਦੀ ਐ ਤੇ ਫਰੀਦਕੋਟ ਜ਼ਿਲ੍ਹੇ ਤੋਂ ਕਈ ਬੀਕੇ ਜੀ ਸੁਦਨਪੁਰ ਦੇ ਜਿਹੜੇ ਜ਼ਿਲ੍ਹਾ ਲੈਵਲ ਜਾਂ ਬਲਾਕ ਲੈਵਲ ਦੇ ਆਗੂ ਨੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਢੱਲੇਵਾਲ ਪਿੰਡ ਦੇ ਵਿੱਚ ਧਰਨਾ ਚੱਲ ਰਿਹਾ ਐ ਉਸਲੇ ਵਿੱਚ ਪਿੰਡ ਨੂੰ ਸੀਲ ਕਰਕੇ ਆਧਾਰ ਕਾਟ ਚੈੱਕ ਕਰਕੇ ਉਹਨਾਂ ਦੇ ਆਈਡੈਂਟੀਟੀ ਲੈ ਕੇ ਜਾਣ ਦਿੱਤਾ ਜਾ ਰਿਹਾ ਪਿੰਡ ਦੇ ਵਿੱਚ ਵੀ ਬਾਹਰ ਵਾਲਾ ਬੰਦਾ ਨਾ ਜਾ ਸਕੇ ਤੇ ਦੂਜੇ ਬੰਨੇ ਅਸੀਂ ਖਨੋਰੀ ਮੋਰਚੇ ਤੋਂ ਡੀਆਈਜੀ ਮਨਦੀਪ ਸਿੰਘ ਸਿੱਧੂ ਦੀ ਜਿਹੜੀ ਸੁਣ ਰਹੇ ਸੀ ਬਾਈਟ ਦੇ ਰਹੇ ਸੀ ਉਹ ਵੀ ਇੱਥੇ ਕੋਈ ਚੋਰੀ ਨਹੀਂ ਹੋਈ ਇੱਥੇ ਬਿਲਕੁਲ ਜਿਹੜਾ ਸਮਾਨ ਸੁਰੱਖਿਤ ਟਰਾਲੀਆਂ ਟਰੈਕਟਰ ਮਿਲ ਗਏ ਆ ਤੇ ਉਹਨਾਂ ਨੇ ਆਪਣੀ ਗੱਲ ਵਿੱਚ ਵੀ ਸਪਸ਼ਟ ਕਰਤਾ ਉਹ ਕਹਿੰਦੇ 650 ਦੇ ਕਰੀਬ ਟਰੈਕਟਰ ਟਰਾਲੀਆਂ ਸੀ ਤੇ ਤੁਸੀਂ 6500 ਟਿਕਟਰ ਟਾਲੀਆਂ ਸੀ 7-800 ਦੇ ਕਰੀਬ ਘਰ ਵੀ ਬਣੇ ਹੋਏ ਸੀ ਜਿਹੜੇ ਕੰਬੂ ਆਣਾ ਸੀ ਘਰ ਬਣਾਏ ਹੋਏ ਸੀ ਮੰਨ ਲਓ 13-1400 ਦੇ ਕਰੀਬ ਜਿਹੜੇ ਉੱਥੇ ਰਹਿਣ ਬਸੇ ਰਹੇ ਸੀ ਤਾਂ ਕਹਿੰਦੇ ਸਾਨੂੰ 101 ਸਿਲੰਡਰ ਵੀ ਜਿਹੜੇ ਅਸੀਂ ਇਕੱਠੇ ਕੀਤੇ ਉਹਨਾਂ ਵਿੱਚੋਂ ਜਿਹੜੇ ਕੁਝ ਲੈ ਗਏ ਕੁਝ ਪਹਿ ਨੇ ਜਦੋਂ 1300 ਘਰ ਹੋਣ ਤੇ ਕੀ 101 ਸਿਲੰਡਰਾਂ ਨਾਲ ਘਰ ਚੱਲਦੇ ਨੇ ਉੱਥੇ ਸਾਬਤ ਹੁੰਦਾ ਕਿ ਕਿੰਨੇ ਸਿਲੰਡਰ ਚੋਰੀ ਹੋ ਗਏ ਇਹ ਫਿਰ ਕੰਨੇ ਐਸੀ ਵੀ ਸੀ ਐਨਾ ਆ ਵੀ ਲੱਗੇ ਆ ਵੀ ਲੱਗੇ ਮੈਂ ਸਿਰਫ ਇੱਕ ਸਿਸਾ ਜ਼ਿਲ੍ਹੇ ਦੇ 8 ਪਿੰਡਾਂ ਦੀ ਲਿਸ਼ਟ ਹੈ ਜਿਨ੍ਹਾਂ ਨੂੰ ਮੈਂ ਪਾਇਆ ਸੀ ਵੀ ਤੁਸੀਂ ਆਪਣਾ ਸਮਾਨ ਜਿਹੜਾ ਜਿਹੜਾ ਗਾਇਬ ਹੋਇਆ ਸਭ ਤੋਂ ਪਹਿਲਾਂ ਜਦੋਂ ਖਨੋਰੀ ਮੋਰਚੇ ਤੋਂ ਮੋਰਚਾ ਸ਼ੁਰੂ ਹੁੰਦਾ ਹੈ ਜਿਹੜਾ ਤੀਜਾ ਪੜਾਵ ਸੀ ਉਹ ਮੱਖਾ ਪਿੰਡ ਦਾ ਡਬਲ ਹਲਕੇ ਦਾ ਮੱਖੇ ਪਿੰਡ ਦਾ ਟੰਬੂ ਲੱਗਾ ਹੋਇਆ ਸੀ ਉਸ ਟੰਬੂ ਦੇ ਵਿੱਚ ਜਿੰਨਾ ਵੀ ਸਮਾਨ ਸੀ ਸਾਰਾ ਦਾ ਸਾਰਾ ਸਮਾਨ ਹੈ ਜਿਹੜੀ ਪੰਜਾਬ ਪੁਲਿਸ ਨੇ ਆਪਣੀ ਦੇਖ ਰੇਖੇ ਵਿੱਚ ਲुटवाया ਜਾਂ ਖੁਰਦ-ਬੁਰਦ ਕੀਤਾ ਉਸ ਤੋਂ ਬਾਅਦ ਥੋੜਾ ਜਿਹਾ ਅੱਗੇ ਆਈਏ ਜਿੱਥੇ ਵਨ ਵਿਭਾਗ ਖਨੋਰੀ ਦਾ ਸੀ ਦਫ਼ਤਰ ਉਹਦੇ ਸਾਹਮਣੇ ਦਮਨਵਾ ਪਿੰਡ ਦਾ ਟੈਂਟ ਸੀ ਉੱਥੋਂ ਚੁੱਕਿਆ ਐਵੇਂ ਕਰਕੇ ਜਿਹੜੇ 8 ਪਿੰਨਾਂ ਦੀ ਲਿਸ਼ਟ ਆ ਉਹਨਾਂ ਪਿੰਨਾਂ ਦੇ ਵਿੱਚ ਜੋ-ਜੋ ਉਹਨਾਂ ਦਾ ਸਮਾਨ ਸੀ ਕੋਲੀ ਗਲਾਸ ਤੋਂ ਲੈ ਕੇ ਸਿਲੰਡਰ ਪੱਖੇ ਚੁੱਲ੍ਹੇ ਤੱਕ ਪੂਰੀ ਪੂਰੀ ਡਿਟੇਲ ਹੈ ਜਿਹੜੀ ਮਨਦੀਪ ਸਿੰਘ ਸਿੱਧੂ ਜੀ ਤੁਹਾਨੂੰ ਭੇਜ ਰਹੇ ਆ ਅਸੀਂ ਮੀਡੀਆ ਨੂੰ ਭੇਜਾਂਗੇ ਜਿਹੜੇ ਵਾਵਾ ਹੀ ਲੁੱਟ ਰਹੇ ਨੇ ਤੇ ਅਸੀਂ ਕਿਹਨੂੰ ਸ਼ਿਕਾਇਤ ਕਰੀਏ ਜਿਹੜੀ ਪੁਲਿਸ ਹੀ ਦੇਖ ਰਹੀ ਇੱਕ ਦੇ ਵਿੱਚ ਜਿਹੜੀ ਪੁਲਿਸ ਨੇ ਸਾਡੇ ਮੋਰਚੇ ਨੂੰ ਲੁੱਟਵਾਇਆ ਕੋਲ ਖਲੋ ਕੇ ਸਮਾਨ ਨੂੰ ਚੋਰੀ ਕਰਵਾਇਆ ਉਸ ਪੁਲਿਸ ਨੂੰ ਦਰਖਾਸਤ ਦੀਏ ਇਹ ਅਸੀਂ ਲਿਸ਼ਟਾ ਬਣਾ ਰਹੇ ਆਂ ਸਾਰੀਆਂ ਜੱਥੇਬੰਦੀਆਂ ਨੂੰ ਜਿੰਨੇ ਵੀ ਟਰਾਲੀਆਂ ਸੀ ਜਿੰਨਾ ਵੀ ਕੁਝ ਸੀ ਜੋ ਕੁਝ ਮਿਲਿਆ ਜੋ ਵਾਕੀ ਹੈ ਕਿਉਂਕਿ ਇਹ ਜਿਹੜਾ ਸਮਾਨ ਹੈ ਇਹ ਪਿੰਡਾਂ ਨੇ ਬਾਸ ਇਕੱਠੀ ਕਰਕੇ ਪਿੰਡ ਵਾਲੇ ਸੰਗਤ ਨੇ ਦਿੱਤਾ ਹੋਇਆ ਸਮਾਨ ਹੈ ਜਿਹੜਾ ਉਹ ਟਰਾਲੀਆਂ ਦੇ ਵਿੱਚ ਸੀ ਜਿਹੜਾ ਉਹ ਤੰਬੂਆਂ ਦੇ ਵਿੱਚ ਸੀ ਉਹ ਇੱਕ ਇੱਕ ਚੀਜ਼ ਦਸਾਂ ਨੂੰ ਦੀ ਕਮਾਈ ਦਾ ਕਿਸਾਨਾਂ ਦੀ ਦਾ ਇਹ ਸਮਾਨ ਹੈ ਚਾਹੇ ਕੋਈ ਚਮਚ ਵੀ ਗਵਾਚਾ ਹੈ ਚਾਹੇ ਕੋਈ ਵੱਡੀ ਤੋਂ ਵੱਡੀ ਚੀਜ਼ ਗਵਾਚੀ ਹੈ ਇਹ ਸਾਰਾ ਕਿਸਾਨਾਂ ਦਾ ਸੀ ਇਸ ਕਰਕੇ ਇਹ ਪੰਜਾਬ ਇੱਕ ਬੰਨੇ ਪੰਜਾਬ ਸਰਕਾਰ ਜਿਹੜੀ ਹਾਈ ਮਾਨਯੋਗ ਹਾਈ ਕੋਰਟ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਕੁਛ ਕਹਿ ਰਹੀ ਹੈ ਤੇ ਜਿਹੜੀ ਗਰਾਊਂਡ ਤੇ ਕੀ ਕਰ ਰਹੀ ਹੈ ਅਸੀਂ ਤੇ ਇਹ ਹੀ ਕਹਿਣਾ ਚਾਹੁੰਦੇ ਹਾਂ ਮੀਡੀਆ ਦੇ ਮਾਧਿਅਮ ਰਾਹੀਂ ਵੀ ਇਹ ਸਰਕਾਰ ਜਿਹੜੀ ਹੈ ਬਿਲਕੁਲ ਕਿਸਾਨਾਂ ਦਾ ਅੱਜ ਵੀ ਜਿਹੜਾ ਹੈ ਸ਼ੋਸ਼ਣ ਕਰ ਰਹੀ ਹੈ ਬਹੁਤ ਸਾਰਾ ਸਮਾਨ ਬਾਰਡਰਾਂ ਤੋਂ ਚੋਰੀ ਕਰਵਾਇਆ ਬਿਲਕੁਲ ਆਪਣੀ ਸ਼ਹਿਰ ਦੇ ਵਿੱਚ ਕੋਲ ਖੜੇ ਹੋ ਕੇ ਇਹਨਾਂ ਨੇ ਆਪ ਚੁਕਵਾਇਆ ਜਾਂ ਸ਼ੰਭੂ ਮੋਰਚਾ ਜਾਂ ਖਨੋਰੀ ਮੋਰਚਾ ਇੱਕ ਇੱਕ ਪਾਈ ਪਾਈ ਦਾ ਹਿਸਾਬ ਲੈ ਜਾਊਗਾ ਸਮਾ ਸਰਕਾਰ ਆਉਣੀ ਜਾਣੀ ਚੀਜ਼ ਹੈ ਕੁਰਸੀ 2 ਸਾਲ ਬਾਅਦ ਫਿਰ ਬਦਲ ਜਾਊਗੀ ਕਿਸਾਨ ਤੇ ਹੀ ਰਹਿਣਿਆ ਸਾਡੀਆਂ ਮੰਗਾਂ ਦਾ ਸੰਘਰਸ਼ ਜਾਰੀ ਰਹੂਗਾ ਇਹ ਐਮਐਸਪੀ ਖਰੀਦ ਗਰੰਟੀ ਚਰੂਨ ਦੀ ਮੰਗ ਹੈ ਜਿਹੜੀ ਨਾਲ ਹੋਰ 12 ਮੰਗਾਂ ਨੂੰ ਲੈ ਕੇ ਜਿਹੜਾ ਅੰਦੋਲਨ ਹੈ ਉਹ ਜਾਰੀ ਹੈ ਕਿੰਨਾ ਮਰਜੀ ਦਬਾ ਲਓ ਕਿੰਨੇ ਮਰਜੀ ਗ੍ਰਿਫਤਾਰੀਆਂ ਕਰ ਲਓ ਇਹ ਅੰਦੋਲਨ ਨੂੰ ਦਬਾ ਨਹੀਂ ਸਕਦੇ ਇਸ ਕਰਕੇ ਆਹ ਲਿਸਟ ਵੀ ਜਾਰੀ ਕਰ ਰਹੇ ਆ ਤੇ ਕੱਲ ਨੂੰ ਕੋਸ਼ਿਸ਼ ਕਰਾਂਗੇ ਸਾਰੀਆਂ ਜਿੰਨੀਆਂ ਵੀ ਲਿਸਟਾਂ ਨੇ ਪਿੰਡਾਂ ਵਾਈਜ਼ ਜਿਹਨਾਂ ਕਸਾਲੀਆਂ ਵਾਈਜ਼ ਜਿੱਥੇ-ਜਿੱਥੇ ਲੋਕੇਸ਼ਨ ਵਾਈਜ਼ ਉਹ ਸਾਰੀਆਂ ਤੁਹਾਨੂੰ ਭੇਜ ਦਾਂਗੇ ਤੇ ਦੇਖ ਲਿਓ ਚੋਰੀ ਪੁਲਿਸ ਨੇ ਕਿੱਥੇ ਕਿੱਥੇ ਕਰਵਾਇਆ ਜੇ ਤੁਸੀਂ ਆਪ ਦਰਖਾਸਤਾਂ ਲਿਖ ਲਿਓ ਐਫ ਆਈ ਆਰ ਕਰਨੀ ਕਰ ਲਿਓ ਕਿਉਂਕਿ ਸਾਨੂੰ ਤੁਹਾਡੇ ਤੇ ਭਰੋਸਾ ਨਹੀਂ ਕਿਉਂਕਿ ਤੁਸੀਂ ਕੋਲ ਖੜੇ ਹੋ ਕੇ ਵਾਸ਼ਵਾਚ ਲੈ ਕੇ ਆਪ ਜਿੱਥੇ ਮੀਡੀਆ ਦੇ ਕੈਮਰੇ ਨਹੀਂ ਜਾ ਸਕਦੇ ਜਿੱਥੇ ਕਿਸਾਨ ਜਗਤ ਦੇ ਉੱਤੇ ਤੁਸੀਂ ਚੋਰਾ ਨੂੰ ਨਾਲ ਲੈ ਜਾ ਕੇ ਚੋਰੀ ਕਰਵਾਇਆ ਇਹ ਸਾਰੇ ਦਾ ਸਾਰਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਾ ਫੇਲਿਅਰ ਹੈ ਤੇ ਜਿਹੜਾ ਧੱਕਾ ਕੀਤਾ ਜਿਹੜਾ ਬੇਥੇ ਛੋਰਾ ਘੋਪਿਆ ਉਹਦਾ ਕਿਸਾਨ ਸਮਾਜ ਰੈਂਦੀ ਦੁਨੀਆ ਤੱਕ ਦੜਤੋਂ ਸਾਬ ਮੰਗਦਾਰੋ ਮਾਈਕਰੋ ਜਿੱਕਾ ਖਾਲਸਾ ਮਾਈਕਰੋ ਜਿੱ